ਘਸਾਈ ਜਾਂਦਾ ਇਹ, ਦੇਖਦੇ ਹਾਂ ਕੀ ਬਣਾਉਂਦਾ। ਨਟ ਘਸਾ ਕੇ ਪੂਰਾ ਤਿੱਖਾ ਕਰੀ ਜਾਂਦਾ ਮੂਹਰੋਂ ਇਹ। ਐ ਤਿੱਖਾ ਕਰਕੇ ਇਹਨੇ ਪੂਰਾ ਐ ਵਧੀਆ ਬਣਾ ਲਿਆ, ਪੂਰਾ ਤਿੱਖਾ ਤਿੱਖਾ। ਦੇਖੋ ਜਿਵੇਂ ਆਪਣਾ ਵਿਹਣਾ ਹੁੰਦਾ। ਹੁਣ ਇਹ ਗਰਮ ਕਰਨ ਲੱਗ ਗਿਆ। ਗਰਮ ਕਰਕੇ ਪਤਾ ਨਹੀਂ ਕੀ ਕਰੂ ਪਤੰਦਰ। ਐਂ ਜਿਵੇਂ ਲਾਲ ਕਰ ਲਿਆ ਇਸ ਗਰਮ ਕਰਕੇ। ਲੈ ਹੁਣ ਗ੍ਰਾਈਂਡਰ ਨਾਲ ਇਹਨੂੰ ਸਾਫ਼ ਕਰਨ ਲੱਗ ਗਿਆ ਛੋਟੇ ਨਾਲ, ਚਮਕ ਦੇਣ ਲੱਗ ਗਿਆ ਇਹ 'ਚ। ਐਂ ਪੂਰਾ ਚਮਕੀਲਾ ਬਣਾ ਲਿਆ, ਦੇਖ ਕਿੱਡਾ ਸੋਹਣਾ ਬਣਾ ਲਿਆ ਦੇਖ। ਆ ਇੱਕ ਨੇ ਢਿਮਰੀ ਲੈ ਲਈ, ਉਹਦੇ ਦੋ ਮੋਰੀਆਂ ਕੱਢ ਲਈਆਂ ਤੇ ਨਟ ਦੇ ਵਿੱਚ ਕੱਸ ਲਈ, ਉੱਤੇ ਕੱਸ ਲਈ। ਇਹ ਵਿੱਚ ਨਟ ਪਾਤਾ ਹੱਥਾ ਬਣਾਉਣ ਵਾਸਤੇ, ਨਾਲੇ ਸਪੋਰਟ ਹੋ ਗਈ ਢਿਮਰੀ ਦੀ ਪੂਰੀ। ਡਬਲ ਟੇਢੀ ਕਰਤੀ ਚਾਬੀ ਨਾਲ ਕਰਦੇ ਟਾਇਟ ਹੀ ਬਣ ਗਿਆ ਪੂਰਾ ਵਧੀਆ ਹੱਥਾ। ਆਹ ਇੱਕ ਹੋਰ ਲੈ ਲਈ ਇਹਨੇ ਢਿਮਰੀ, ਦੋ ਨਟ ਲੈ ਲਏ ਉਹਦੇ, ਦੋਨੇ ਨਟ ਲਾਤੇ ਚਾਰ ਸਪਰੇ ਧਰ ਕੇ। ਹੁਣ ਵੈਲਡ ਲਾਉਣ ਲੱਗ ਗਿਆ। ਦੋਨੇ ਢੇਡੀਆਂ ਦੇ ਵੈਲਡ ਲਾ ਲਏ। ਐ ਵੈਲਡ ਲਾ ਕੇ ਫੇਰ ਘਸਾਉਣ ਲੱਗ ਗਿਆ ਉਹਨੂੰ, ਸਫਾਈ ਦੇਣ ਲੱਗ ਗਿਆ, ਵਧੀਆ ਫਿਨਿਸ਼ਿੰਗ ਪੂਰੀ ਵਧੀਆ। ਦੋਨੇ ਪਾਸੇ ਵਾਲੇ ਵੱਢਤੇ, ਵੱਢ ਕੇ ਸਾਫ਼ ਕਰਕੇ ਵਧੀਆ ਬਣਾ ਲਿਆ ਦੇਖ। ਦੋ ਹੋਰ ਲੈ ਲਏ ਨੇ ਨਟ, ਦੋ ਢੇਡੀਆਂ ਲੈ ਲਈਆਂ। ਇਹਨਾਂ ਨੂੰ ਵੀ ਇਸ ਤਰ੍ਹਾਂ ਵੈਲਡ ਕਰੂਗਾ ਇਹ। ਵੈਲਡ ਲਾਈ ਜਾਂਦਾ ਆ, ਲਾ ਕੇ ਢੇਡੀ ਫੇਰ ਸਾਫ਼ ਕਰਨ ਲੱਗ ਗਿਆ ਉਹਨੂੰ ਵਧੀਆ ਚਮਕ ਦੇਣ ਵਾਸਤੇ। ਦੋਨਾਂ ਹੀ ਦੇਤੀ। ਹੁਣ ਉਹਦੇ ਵੀ ਦੀ ਬਰਮਾ ਮਾਰ ਲਿਆ ਢੇਡੀਆਂ ਵੀ ਦੀ ਖੁੱਲੇ ਕਰਨ ਵਾਸਤੇ ਸਾਲ। ਇੱਕ ਤੇ ਮਾਰ ਲਿਆ, ਹੁਣ ਦੂਜੀ ਤੇ ਲੱਗ ਗਿਆ। ਦੋਨੇ ਇਹ ਵੀ ਕਰ ਲਈਆਂ। ਧਰ ਲਏ ਥੱਲੇ ਨਟ, ਧਰ ਕੇ ਨਿਸ਼ਾਨੀ ਲਾ ਲਈ ਉਹਨਾਂ, ਵੱਢੂ ਇਹਨਾਂ ਨੂੰ ਮਿਣ ਕੇ ਵੱਢ ਤੇ। ਆ ਵੱਢਤਾ, ਦੂਜਾ ਵੀ ਵੱਢਤਾ, ਸਾਫ਼ ਕਰਕੇ ਵਧੀਆ ਇੱਕੋ ਜਿਹੇ ਕਰ ਲਏ। ਹੁਣ ਫੇਰ ਨਿਸ਼ਾਨੀ ਲਾਈ ਜਾਂਦਾ ਉਹਨਾਂ ਦੇ। ਨਿਸ਼ਾਨੀ ਲਾ ਕੇ ਟੇਢਾ ਕੱਟ ਲਾ ਲਿਆ। ਟੇਢਾ ਲਾਉਣ ਤੋਂ ਬਾਅਦ ਦੂਜੇ ਨੂੰ ਟੇਢਾ ਕੱਟ ਲਾ ਲਿਆ। ਆ ਦੋ ਕੱਟ ਜੇ ਲਾ ਲਏ ਉਹਨੇ, ਇਹਦੇ ਵੀ ਲਾ ਲਿਆ। ਲਾ ਕੇ ਕੱਟ ਵਧੀਆ ਸਫਾਈ ਕਰ ਲਈ ਪੂਰਾ ਵਧੀਆ। ਦੇਖ ਪੂਰਾ ਵਧੀਆ ਘਸਾ ਘਸੂ ਕੇ ਵਧੀਆ ਬਣਾ ਕੇ ਆਏ ਦੇਖ। ਉਹ ਢੇਡੀ ਜਿਹੜੀ ਲਾਈ ਸੀ ਉਹਦੇ ਵਿੱਚ ਕੱਸ ਲਈ ਤੇ ਉਹਨਾਂ ਨੂੰ ਵਿੱਚ ਪਾ ਲਿਆ। ਉੱਤੋਂ ਇੱਕ ਇੱਕ ਢਿਮਰੀ ਹੋਰ ਲਾਤੀ ਸਾਈਡ ਡਿੱਗਣ ਤੋਂ।
ਬਸ ਸੰਦ ਹੋ ਗਿਆ ਤਿਆਰ। ਇਹਨੇ ਬਣਾਇਆ ਪੂਲਰ ਬੈਰਿੰਗ ਕੱਢਣ ਵਾਲਾ। ਐਮਰਜੈਂਸੀ ਕੱਢਣਾ ਹੋਵੇ ਛੋਟਾ ਮੋਟਾ ਬੈਰਿੰਗ, ਉਹਦੇ ਵਾਸਤੇ ਪੂਲਰ ਬਹੁਤ ਵਧੀਆ ਬਣ ਗਿਆ। ਐਂ ਲਾ ਕੇ ਕੱਸ ਕੇ ਪੂਰਾ ਕਸੀ ਜਾਂਦਾ ਉਹਦੇ, ਪੂਰਾ ਵਧੀਆ ਪੂਲਰ ਬਣ ਗਿਆ ਛੋਟਾ ਮੋਟਾ ਬੈਰਿੰਗ ਕੱਢਣ ਵਾਸਤੇ। ਉਹ ਖਿੱਚ ਲਿਆ ਬੈਰਿੰਗ, ਚੱਕ ਉਹ ਕੱਢਤਾ, ਕੱਢਤਾ ਨਾ ਬੈਰਿੰਗ, ਬਣ ਗਿਆ ਨਾ ਪੂਲਰ।